ਨਸ਼ਾ ਦੇ ਖਿਲਾਫ ਤੇ ਓਵਰঅল ਕ੍ਰਾਈਮ ਦੇ ਖਿਲਾਫ ਤੇ ਜਿੱਦਾ ਜ਼ਿਲ੍ਹਾ ਪੁਲਿਸ ਫਤਿਹਗੜ ਸਾਹਿਬ ਜਿਹੜੀ ਸਾਡੀ ਪੁਲਿਸ ਹੈ ਉਹਦੀ ਵੀ ਟਾਪ ਪ੍ਰਾਇਰੀਟੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਐਨੀ ਟਾਈਪ ਆਫ ਕਰਾਈਮ। ਉਸੇ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕਾਬੰਦੀ ਕਰਦੇ ਰਹਿੰਦੇ ਆ। ਉਸੇ ਲੜੀ ਦੇ ਵਿੱਚ ਕਿਉਂਕਿ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ ਅੱਜ ਨਿਊ ਇਅਰ ਈਵ ਹੈ। ਇਹਦੀ ਇਹਦੇ ਸੈਲੀਬ੍ਰੇਸ਼ਨ ਦੀ ਆਲ ਦੇ ਵਿੱਚ ਕਈ ਜਿਹੜੇ ਸ਼ਰਾਰਤੀ ਅੰਸਰ ਹੁੰਦੇ ਆ ਉਹ दारू ਪੀ ਕੇ ਗੱਡੀ ਚਲਾਉਣਾ, ਓਵਰ ਸਪੀਡਿੰਗ ਕਰਨਾ, ਹੁੱਲੜਬਾਜੀ ਕਰਨਾ। ਇਹ ਚੋਰੀ ਚਕਾਰੀਆਂ ਜਿਹੜੇ ਬੰਦੇ ਕਰਦੇ ਉਹ ਵੀ ਜਿਹੜੇ ਹੈਗੇ ਐਕਟਿਵ ਹੋ ਜਾਂਦੇ ਇਹਨਾਂ ਦਿਨਾਂ ਦੇ ਵਿੱਚ ਪੂਰੇ ਆਪਰੇਸ਼ਨ ਨੂੰ ਸਾਡੇ ਐਸਪੀ ਪੀਵੀਆਈ ਸਾਹਿਬ ਲੀਡ ਕਰ ਰਹੇ ਆ ਹੁਣ ਤੱਕ ਕਰੀਬ 18 ਜਿਹੜੇ ਹੈਗੇ ਚਲਾਣ ਡਰਿੰਕ ਐਂਡ ਡਰਾਈਵਿੰਗ ਦੇ ਕਿਤੇ ਜਾ ਚੁੱਕੇ ਆ ਤੇ 12 ਜਿਹੜੀ ਹੈਗੀ ਆ ਮੋਟਰਸਾਈਕਲ ਹੁਣ ਤੱਕ ਇੰਪਾਉਂਡ ਕੀਤੀ ਜਾ ਚੁੱਕੀ ਤੇ ਲੇਟ ਨਾਈਟ ਤੱਕ ਸਾਡੀ ਜਿਹੜੀ ਨਾਕਾਬੰਦੀ ਰਹੇਗੀ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਸਾਨੂੰ ਹਦਾਇਤਾਂ ਆਂਦੀਆਂ ਨਸ਼ਿਆ ਦੇ ਖਿਲਾਫ ਤੇ ਓਵਰਆਲ ਕ੍ਰਾਈਮ ਦੇ ਖਿਲਾਫ ਤੇ ਜਿੱਦਾਂ ਜ਼ਿਲ੍ਹਾ ਪੁਲਿਸ ਫਤਿਹਗ ਜਿਹੜੀ ਸਾਡੀ ਪੁਲਿਸ ਉਹਦੀ ਵੀ ਟਾਪ ਪ੍ਰਾਇਰੀਟੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਐਨੀ ਟਾਈਪ ਆਫ ਪ੍ਰਾਈਮ ਉਸੀ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕਾਬੰਦੀ ਕਰਦੇ ਰਹਿੰਦੇ ਆ ਕੱਲ ਵੀ ਅਸੀਂ ਨਾਕਾਬੰਦੀ ਕੀਤੀ ਸੀ ਜਿਹੜੀ ਮੀਡੀਆ ਦੇ ਸੱਜਣ ਸੀ ਕਿ ਉਹਨਾਂ ਨਾਲ ਵਾਤਲਾਪ ਵੀ ਕੀਤੀ ਉਸੀ ਲੜੀ ਦੇ ਵਿੱਚ ਕਿਉਂਕਿ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ ਅੱਜ ਨਿਊ ਇਅਰ ਈਵ ਹੈ ਇਹਦੀ ਇਹਦੇ ਸੈਲੀਬ੍ਰੇਸ਼ਨ ਦੀ ਆਲ ਦੇ ਵਿੱਚ ਕਈ ਜਿਹੜੇ ਸ਼ਰਾارتی ਅੰਸਰ ਹੁੰਦੇ ਆ ਉਹ दारू ਪੀ ਕੇ ਗੱਡੀ ਚਲਾਉਣਾ ਓਵਰ ਸਪੀਡਿੰਗ ਕਰਨਾ ਹੁੱਲੜਬਾਜੀ ਕਰਨਾ ਜਾਂ ਚੋਰੀ ਚਕਾਰੀ ਜਿਹੜੇ ਬੰਦੇ ਕਰਦੇ ਉਹ ਵੀ ਜਿਹੜੇ ਹੈਗੇ ਐਕਟਿਵ ਤੇ ਉਹਨਾਂ ਤੇ ਨਿਗਰਾਨੀ ਰੱਖਣ ਦੇ ਲਈ ਪ੍ਰੋਪਰ ਚੈਕਿੰਗ ਦੇ ਲਈ ਤੇ ਪ੍ਰिवेंशन ਦੇ ਲਈ ਸਾਡੇ ਸਾਰੇ ਅਫਸਰਾ ਵੱਲੋਂ ਅਜੜਾਕਾਬੰਦੀ ਕੀਤੀ ਗਈ ਹੈ ਪੂਰੇ ਆਪਰੇਸ਼ਨ ਨੂੰ ਸਾਡੇ ਐਸਪੀ ਪੀਵੀਆਈ ਸਾਹਿਬ ਲੀਡ ਕਰ ਰਹੇ ਆ ਹੁਣ ਤੱਕ ਕਰੀਬ 18 ਜਿਹੜੇ ਹੈਗੇ ਚਲਾਨ ਡਰਿੰਕ ਐਂਡ ਡਰਾਈਵਿੰਗ ਦੇ ਕਿਤੇ ਜਾ ਚੁੱਕੇ ਆ ਤੇ 12 ਜਿਹੜੀ ਹੈਗੀ ਹੈ ਮੋਟਰਸਾਈਕਲ ਹੁਣ ਤੱਕ ਇੰਪਾਉਂਡ ਕੀਤੀ ਜਾ ਚੁੱਕੀ ਹੈ ਤੇ ਲੇਟ ਨਾਈਟ ਤੱਕ ਸਾਡੀ ਜਿਹੜੀ ਹੈ ਨਾਕਾਬੰਦੀ ਰਹੇਗੀ ਪਾਰਟਿਕੁਲਰਲੀ ਜਿਹੜੇ ਰਸਤੇ ਵੱਡੇ ਸ਼ਹਿਰਾਂ ਨਾਲ ਕਨੈਕਟਡ ਹੈ ਜਿਹੜੇ ਨਾਕੇ ਅਸੀਂ ਅਸੀਂ ਬੜੇ ਸਟ੍ਰੈਟੇਜੀਕਲੀ ਨਾਕੇ ਪਲੇਸ ਕੀਤੇ ਆ ਜਿਵੇਂ ਨਾਕਾ ਜਿਵੇਂ ਉਧਰ ਜੀਟੀ ਰੋਡ ਤੇ ਜਿਹੜੇ ਹੈਗੇ ਮੈਗਦੀ ਵਾਲੇ ਸਾਈਡ ਇਧਰ ਜਿਹੜੇ ਹੈਗੇ ਰਾਜਾ ਠਾਬੇ ਦੇ ਨਾਲ ਤੇ ਇਹ ਜਿਹੜੇ ਨਾਕੇ ਨੇ ਇਹ ਸ਼ਿਫਟਿੰਗ ਨਾਕੇ ਨੇ ਇਹ ਚੇਂਜ ਹੁੰਦੇ ਰਹਿੰਦੇ ਆ ਕਿਉਂਕਿ ਸਰਪ੍ਰਾਈਜ਼ ਨਾਕਾਬੰਦੀ ਅਲੱਗ-ਅਲੱਗ ਥਾਵਾਂ ਤੇ ਸਾਡੇ ਵੱਲੋਂ ਕੀਤੀ ਜਾ ਰਹੀ ਆ ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਜਿਹੜਾ ਸਾਡਾ ਸੈਲੀਬ੍ਰੇਸ਼ਨ ਹੈ ਉਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਨਾਰਮਸ ਦੇ ਵਿੱਚ ਲੀਗਲੀ ਉਹਨੂੰ ਕਰੀਏ ਤਾਂ ਕਿ ਆਪਣੇ ਆਪ ਨੂੰ ਵੀ ਕੋਈ ਪਰੇਸ਼ਾਨੀ ਨਾ ਆਏ ਤੇ ਅਸੀਂ ਕਿਸੇ ਹੋਰ ਦੀ ਵੀ ਪਰੇਸ਼ਾਨੀ ਦਾ ਕਾਰਨ ਨਾ ਬਣੇ ਮੈਂ মিডিਆ ਦੇ ਰਹੀ ਇਹ ਵੀ ਲੋਕਾਂ ਨੂੰ ਦੱਸਣਾ ਚਾਹੁੰਦਾ ਪਿਛਲੇ 1 ਸਾਲ ਦੇ ਵਿੱਚ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਵੱਲੋਂ ਨਸ਼ਿਆਂ ਨੂੰ ਨਤ ਪਾਉਣ ਦੇ ਨਤ ਪਾਉਣ ਨੂੰ ਲੈ ਕੇ ਕਾਫੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਹੁਣ ਤੱਕ ਕਰੀ 1250 ਬੰਦੇ ਜਿਹੜੇ ਹੈਗੇ ਆ ਵਿਅਕਤੀ ਜਿਹੜੇ ਕਿ ਛੋਟੇ ਅਤੇ ਵੱਡੇ ਨਸ਼ਾ ਨਸ਼ੇ ਦੀ ਤਸਕਰੀ ਤਸਕਰੀ ਕਰਦੇ ਸੀ ਉਹਨਾਂ ਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਕਰੀ 1100 ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਨਸ਼ੇ ਦਾ ਸੀ ਜਿਹੜਾ ਕਸਤੀਵਨ ਕਰਦੇ ਸੀ ਵਿਕਟਮ ਸੀਗੇ ਇਸ ਪੂਰੇ ਕਾਲੇ ਧੰਦੇ ਦੇ ਉਹਨਾਂ ਦਾ ਸਾਡੇ ਵੱਲੋਂ ਇਰਾਦੇ ਚ ਇਲਾਜ ਕਰਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਪ੍ਰੋਪਰ ਸਕਿੱਲ ਮੁਹੱਈਆ ਕਰਵਾ ਕੇ ਟ੍ਰੇਨਿੰਗ ਕਰਵਾ ਕੇ ਇੰਡਸਟਰੀ ਨਾਲ ਕੋਲੈਬੋਰੇਟ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈ ਰੋਜ਼ਗਾਰ ਵੀ ਦੇ ਰਹੇ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕਰ ਰਹੇ ਹਾਂ ਤੇ ਚਾਕਲੇਟਾਂ ਵੀ ਦਿੱਤੀਆਂ ਨਹੀਂ ਹੈ ਨਾ ਕੀ ਮਤਲਬ ਜੀ ਬਿਲਕੁਲ ਜੀ ਸਾਡਾ ਜਿਹੜਾ ਮਕਸਦ ਸਿਰਫ ਚਲਾਨਿੰਗ ਨਹੀਂ ਹੈ ਜਿਹੜੇ ਬੰਦੇ ਲਾ ਨੂੰ ਫੋਲੋ ਕਰਦੇ ਆ ਕਾਨੂੰਨ ਨੂੰ ਮੰਨਣ ਵਾਲੇ ਹੈਗੇ ਅਸੀਂ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਆ ਉਹਨਾਂ ਨੂੰ ਇਨਸੈਂਟਿਵਾਇਜ਼ ਇਨਸੈਂਟਿਵਾਇਜ਼ ਕਰਦੇ ਆ ਤੇ ਕੋਈ ਨਾ ਕੋਈ ਜਿਹੜਾ ਇਨੋਵੇਟਿਵ ਮੀਜਰਸ ਹੈ ਉਹ ਸਾਡੀ ਟੀਮ ਕਰਦੀ ਰਹਿੰਦੀ ਹੈ ਤੇ ਜਿਹੜੇ ਬੰਦੇ ਚੰਗਾ ਕੰਮ ਕਰਦੇ ਆ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਆ